ਦੱਸ ਦਈਏ ਕਿ ਬਸਤੀ ਜੋਧੇਵਾਲ ਵਿਖੇ ਬਸਤੀ ਜੋਧੇਵਾਲ ਸ਼ਾਪਕੀਪਰ ਸਮੁੱਚੇ ਦੁਕਾਨਦਾਰਾਂ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨਵੀਂ ਇੱਕੀ ਮੈਂਬਰੀ ਟੀਮ ਗਠਿਤ ਕੀਤੀ ਗਈ ਹੈ ਤੇ ਸਰਬਸੰਮਤੀ ਦੇ ਨਾਲ ਹਨੀ ਮਰਵਾਹਾ ਨੂੰ ਵਿਸ਼ੇਸ਼ ਤੌਰ ਤੇ ਕਾਰਜਕਾਰਨੀ ਪ੍ਰਧਾਨ ਲਗਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਵਨਿਯੁਕਤ ਪ੍ਰਧਾਨ ਹਨੀ ਮਰਵਾਹਾ ਨੇ ਦੱਸਿਆ ਕਿ ਜੋ ਬਸਤੀ ਜੋਧੇਵਾਲ ਸ਼ਾਪਕੀਪਰ ਐਸੋਸੀਏਸ਼ਨ ਦੇ ਦੁਕਾਨਦਾਰਾਂ ਨੇ ਮੇਰੇ ਤੇ ਭਰੋਸਾ ਜ਼ਾਹਰ ਕੀਤਾ ਹੈ, ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗਾ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਸਤੀ ਜੋਧੇਵਾਲ ਮੇਨ ਰੋਡ ਤੇ ਵਿਸ਼ਵਕਰਮਾ ਧਰਮਸ਼ਾਲਾ ਵਿਖੇ ਜਿਹੜੀ ਮੀਟਿੰਗ ਰੱਖੀ ਗਈ ਸੀ ਅੱਜ ਦੀ, ਤੇ ਅਸੀਂ ਇੱਕੀ ਮੈਂਬਰਾਂ ਦੀ ਕਮੇਟੀ ਹੁਣ ਅੱਗੋਂ ਦੀ ਬਣਾਵਾਂਗੇ। ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਇਹਨਾਂ ਨੇ, ਉਹ ਮੈਂ ਤਨ ਮਨ ਧਨ ਨਾਲ ਜੋ ਵੀ ਮੇਰੇ ਕੋਲ ਵੱਧ ਚੜ੍ਹ ਕੇ ਹਿੱਸਾ ਪਾਇਆ ਗਿਆ, ਮੈਂ ਮਾਰਕੀਟ ਲਈ ਦਿਨ ਤੋਂ ਰਾਤ ਇੱਕ ਕਰਾਂਗਾ। ਜਿੱਦਾਂ ਸਮੱਸਿਆ ਬਹੁਤ ਛੋਟੀਆਂ ਛੋਟੀਆਂ, ਇਹ ਅਸੀਂ ਪਹਿਲ ਦੇ ਆਧਾਰ ਤੇ ਜਾਂ ਕਿਸੇ ਨੂੰ ਕਾਰਪੋਰੇਸ਼ਨ ਤੰਗ ਕਰਦੀ ਹੈ, ਕੋਈ ਹੋਰ ਸਮੱਸਿਆ ਤਹਿ ਬਜ਼ਾਰੀ ਵਾਲੇ ਆ ਜਾਂ ਹੋਰ ਚਲਾਨ ਆਉਂਦੇ ਆ, ਆਪਣੇ ਲਾਈਟ ਦੀ ਦਿੱਕਤ ਹੈ, ਬਾਗਬਾਨੀ ਵਾਲੇ ਦੋ ਦੋ ਮਹੀਨੇ ਸਾਡੇ ਏਰੀਏ 'ਚ ਆਉਂਦੇ ਨਹੀਂ, ਇਹ ਚੀਜ਼ਾਂ ਦਾ ਆਪਾਂ ਪਹਿਲ ਦੇ ਆਧਾਰ ਤੇ ਦੋ ਚਾਰ ਦਿਨਾਂ ਦੇ ਵਿੱਚ ਹੀ ਅਸੀਂ ਸ਼ੁਰੂ ਕਰ ਦਾਂਗੇ। ਦੂਸਰੀ ਗੱਲ, ਜਿਹੜੀ ਮਾਰਕੀਟ ਸਾਡੀ ਬਹੁਤ ਪੁਰਾਣੀ ਮਾਰਕੀਟ ਹੈ ਤੇ ਇਹਦੇ ਵਿੱਚ ਕਿਸੇ ਬੰਦੇ ਨੇ ਰਜਿਸਟ੍ਰੇਸ਼ਨ ਹਜੇ ਤੱਕ ਨਹੀਂ ਕਰਾਈ। ਉਹ ਕੱਲ੍ਹ ਹੀ ਅਸੀਂ, ਕੱਲ੍ਹ ਸੈਚਰਡੇ ਆ, ਮੰਡੇ ਨੂੰ ਅਸੀਂ ਰਜਿਸਟ੍ਰੇਸ਼ਨ ਕਰਾ ਕੇ ਪਹਿਲ ਦੇ ਆਧਾਰ ਤੇ ਇਹ ਵੀ ਕੰਮ ਕਰਨਾ। ਫਿਰ ਵੱਧ ਚੜ੍ਹ ਕੇ ਜਿੰਨੇ ਮੇਰੇ ਭਰਾ ਵਾ ਉਹ ਸਾਰੇ ਸਹਿਯੋਗ ਕਰਨਗੇ ਤੇ ਇਹ ਜ਼ਿੰਮੇਵਾਰੀ ਆਪਾਂ ਤਨਦੇਹੀ ਨਾਲ ਨਿਭਾਵਾਂਗੇ।
ਆਰ ਕੇ ਟੀਵੀ ਸੈਂਟਰ ਤੋਂ ਆਰ ਕੇ ਅਗਨੀਹੋਤਰੀ। ਅੱਜ ਦੀ ਜੋ ਬਸਤੀ ਜੋਧੇਵਾਲ ਦੀ ਸਾਡੀ ਸ਼ਾਪਕੀਪਰ ਐਸੋਸੀਏਸ਼ਨ ਦੀ ਸਾਰੀ ਮੀਟਿੰਗ ਹੋਈ ਆ, ਇਹਦੀ ਬਹੁਤ ਜ਼ਰੂਰਤ ਸੀ। ਇਹ ਇਹ- ਇਸ ਐਸੋਸੀਏਸ਼ਨ ਤੋਂ ਬਿਨਾਂ ਸਾਡੇ ਨਾਲ ਬ- ਬਾਜ਼ਾਰ ਦੇ ਜੀਐਸਟੀ ਵੱਲੋਂ, ਹੋਰ ਮਹਿਕਮਿਆਂ ਵੱਲੋਂ ਸਾਡੇ ਵਨ ਟੂ ਵਨ ਸਾਰਿਆਂ ਦੇ ਨਾਲ ਧੱਕੇ ਹੁੰਦੇ ਸੀ। ਮੈਂ ਉਮੀਦ ਕਰਦਾ ਸਾਡੇ ਹਨੀ ਮਰਵਾਹਾ ਜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਤੇ ਇਹਨਾਂ ਧੱਕਿਆਂ ਨੂੰ ਜ਼ੋਰ ਦੇ ਨਾਲ ਅਸੀਂ ਰੋਕਾਂਗੇ। ਜੈ ਹਿੰਦ, ਜੈ ਭਾਰਤ।
ਮੈਂ ਗੁਲਸ਼ਨ ਪੌਲ ਆ ਜੀ, ਮੇਰਾ ਸਿਮਰਨ ਫੁੱਟਵੇਅਰ ਆ ਔਰ ਬਹੁਤ ਹੀ ਸਤਿਕਾਰਯੋਗ ਸਾਰੇ ਜੋ ਮਾਰਕੀਟ ਦੇ ਐਸੋਸੀਏਸ਼ਨ ਆਪਾਂ ਬਣਾਉਣ ਜਾ ਰਹੇ ਆ, ਉਹ ਸਾਰੇ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਅੱਧੇ ਬੋਲ ਦੇ ਉੱਤੇ ਸਾਰੇ ਪਹੁੰਚੇ ਨੇ ਔਰ ਜੋ ਦੁਕਾਨਦਾਰੀ ਸਮੱਸਿਆ ਆ, ਉਹ ਛੋਟੀ ਛੋਟੀ ਸਮੱਸਿਆ ਆ, ਉਹ ਸਾਡੀ ਵਰਕਿੰਗ ਕਮੇਟੀ ਦੇ ਵਿੱਚ ਆਉਣਗੇ। ਅਸੀਂ ਪਹਿਲ ਦੇ ਆਧਾਰ ਤੇ ਉਹ ਉਹ ਅਸੀਂ ਮਸਲੇ ਨੂੰ ਹੱਲ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਜੋ ਹਨੀ ਮਰਵਾਹਾ ਜੀ ਨੂੰ ਪ੍ਰਧਾਨ ਲਗਾਇਆ ਆ, ਇਹ ਅਸੀਂ ਮਤਲਬ ਨੱਬੇ ਸਾਲ ਤੱਕ ਲਗਾਇਆ ਹੈ ਕਿ ਜੇ ਇਹਨਾਂ ਦੀ ਕਾਰਜਕਾਰੀ ਨਹੀਂ ਅੱਛੀ ਲੱਗਦੀ ਤੇ ਤੁਸੀਂ ਉਹਨੂੰ ਉਹਨੂੰ ਚੇਂਜ ਵੀ ਕਰ ਸਕਦੇ ਆ। ਇਸ ਕਰਕੇ ਕੋਈ ਕਿਸੇ ਥੋਪਣਾ ਨਹੀਂ ਹੋ, ਹਰੇਕ ਦੇ ਕੰਮ ਨੂੰ ਦੇਖ ਕੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।